ਉਦਾਸ ਮਨੁੱਖਾ ਨੇ ਫਿਰ ਨਿਰੰਕਾਰ ਦੀ ਤਲਾਸ਼ ਕੀਤੀ ਖੋਜ ਕੀਤੀ ਸਾਹਿਬ ਇਸ ਵਾਸਤੇ ਕਹਿੰਦੇ ਨੇ ਅਗਰ ਕੋਈ ਕਰਮ ਚੱਲ ਰਹੇ ਨੇ ਲੇਕਿਨ ਜਪਣਾ ਨਹੀਂ ਅਜੇ ਇਸ ਨੂੰ ਸਮਝ ਨਹੀਂ ਆਈ ਅਜੇ ਧਾਰਮਿਕ ਪੀੜਾ ਆਰੰਭ ਨਹੀਂ ਉਹਨੂੰ ਥੋੜਾ ਜਿਹਾ ਰਸ ਦੇ ਚ ਬੈਠਾ ਹੈ ਆਨੰਦ ਦੇ ਚ ਬੈਠਾ ਹੈ ਕਹਿੰਦੇ ਲੈ ਇੱਕ ਘੰਟਾ ਲੰਘੇ ਅਜਿਵੇਂ 1 ਮਿੰਟ ਕਰੰਡਾ ਸੱਤ ਮਿੰਟ ਦਈ ਸੀ ਇਹ ਕਮਿੰਟ ਦਾ ਨਹੀਂ ਸੀ ਪਰ ਮਨ ਦੀ ਘੜੀ ਕੁਛ ਹੋਰ ਦੱਸਦੀ ਹੈ ਪਰ ਮੌਤਮ ਨੇ ਜਿਹੜਾ ਅੰਦਰ ਸਾਡੇ ਇਹ ਫਿਟ ਕੀਤਾ ਹੋਇਆ ਹੈ ਮਨ ਬਣਾਇਆ ਹੈ ਇਹ ਦੁੱਖ ਦੇ ਚ ਸਮਾਂ ਕੁਛ ਹੋਰ ਦੱਸਦਾ ਹੈ ਸੁੱਖ ਦੇ ਚ ਕੁਛ ਹੋਰ ਦੱਸ ਸੁੱਖ ਦੇ ਚ ਸਮਾਂ ਛੋਟਾ ਹੋ ਜਾਂਦਾ ਹੈ ਵਕਤ ਛੋਟਾ ਹੋ ਜਾਂਦਾ ਹਾਂ ਸੁਖ ਜਿਸ ਨੂੰ ਸਮਾਧੀ ਕੰਨ ਸਮਾਂ ਖੋ ਜਾਂਦਾ ਉਹਨੂੰ ਕਹਿੰਦੇ ਆਕਾਲ ਫੈਮਲੈਸ ਪੂਰਵਕਤਰੀ ਸਮਾਨ ਹੈ ਤੁਲਵਤ ਆਕਾਲ ਆਖੇ ਸੰਸਕ੍ਰਿਤ ਦਾ ਫੇਰ ਆਕਾਲ ਆਹ ਸਮੇਂ ਨੂੰ ਕਹਿੰਦੇ ਵਕਤ ਨੂੰ ਕਹਿੰਦੇ ਆਕਾਲ ਵਕਤ ਨਹੀਂ ਹੋ ਗਿਆ ਉਹ ਮੈਂ ਸੰਤ ਮਾਲ ਪੜ ਰਿਹਾ ਸੀ ਸੰਤ ਬਾਬਾ ਅਕਰ ਸਿੰਘ ਦੀ ਜੀਵਨ ਕਥਾ ਸੇਵਾਦਾਰ ਨੇ ਗੋਭੋਜਨ ਰੱਖਿਆ ਮਸਤ ਆਣੇ ਦੀ ਗੱਲ ਬੁਰਕੀ ਮੌਂਚ ਪਾਈ ਆਖਿਆ हे ਪ੍ਰਭੂ ਤੂੰ ਭੋਜਨ ਦੇ ਰੂਪ ਦੇ ਚ ਵੀ ਇਤਨਾ ਸੁਆਦੀ ਹੈ ਕਿ ਭਜਨ ਦੇ ਰੂਪ ਦੇ ਤੇ ਮਹਾ ਸੁਆਦੀ ਬੁਰਕੀ ਥੱਲੇ ਗਈ ਵਾਹਿਗੁਰੂ ਨਿਕਲਿਆ ਜੁੜ ਗਏ ਸੁੰਨ ਸਮਾਦ ਅਨਹਦ ਤੇ ਨਾਲ ਕਹਿਣ ਨਾ ਜਾਈ ਅਚਰਜ ਮਿਸਮਾ ਫਿਰ ਤਾਂ ਨਿਰ ਵਿਚਾਰ ਹੋ ਜਾਂਦਾ ਹੈ ਵਿਚਾਰ ਸੁਣੋ ਜਦ کافی ਦਿਨ ਤੱਕ ਉਸਾਲਤ ਦੇ ਚਰੇ ਤੋ ਸੇਵਾਦਾਰ ਥਾਡੀ ਚੁਕ ਲੈ ਇਹ ਹਾਲਤ ਉਹਨਾਂ ਦੀ 15 ਦਿਨ ਦੀ ਸੰਤ ਮਾਲ ਦੀ ਗਾਥਾ ਹੈ 15 ਦਿਨ ਤ ਬਾਅਦ ਸਮਾਦੀ ਤੋਂ ਜਦ ਉਥਾਨ ਹੋਏ ਕਹਿੰਦੇ ਨੇ ਸੇਵਾਦਾਰ ਨੇ ਸੋਚਿਆ ਉਸ ਦਿਨ ਨਹੀਂ ਖਾਦਾ ਸੀ ਲੇਕਿਨ 15 ਦਿਨ ਲੰਘ ਗਏ ਉਸ ਵਿਚਾਰੇ ਨੇ ਆਪਣੀ ਸਮਝ ਦੇ ਮੁਤਾਬਕ ਜਲਦੀ ਜਲਦੀ ਲੰਗਰ ਬਣਾਉਣਾ ਸ਼ੁਰੂ ਕੀਤਾ ਜਿਵੇਂ ਬਾਬਾ ਜੀ ਛਕਦੇ ਸਨ ਸਾਧਗੀਆਂ ਕੋਲ ਥੋੜੀ ਜੀਆਂ ਦੇਰ ਇਸ ਵਿਆਹ ਦੇ ਤਰੀਕੇ ਲਈ ਉਹ ਗੋੜਾ ਠਕਿੰਦੇ ਬਾਬਾ ਜੀ ਛਕ ਲੋ ਸੰਤ ਅਦਰਸ਼ਨ ਕੇ ਨਨ ਪੋਲੇ ਹੁਣੇ ਛੁਕਾ ਕੇ ਗਏ ਮਨੇ ਫਿਰ ਲਿਆਂ ਹੱਥ ਜੋੜ ਕੇ ਉਸਨੇ ਅਖੇ ਨਹੀਂ ਬਾਬਾ ਜੀ 15 ਦਿਨ ਹੋਏ ਨੇ ਮੈਂ ਲਿਆਂਦਾ ਸੀ ਉਹ ਵੀ ਤੁਸੀਂ ਇੱਕ ਬੁਰਕੀ ਚੱਕੀ ਸੀ ਹੁਣੇ ਤਾਂ ਨਹੀਂ ਲਿਆਂਦਾ ਤੇ ਬੋਲੀ ਮਾਲਵੇ ਦੀ ਹਾਨਾ 15 ਦਿਨ 15 ਦਿਨ ਇੰਜ ਲੰਘਦੇ ਜਿਵੇਂ ਇੱਕ ਸੈਕਿੰਡ ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਮਹਾ ਸੁਖ ਦੇ ਸਮਾਂ ਬਿਲਕੁਲ ਖੋਲ ਜਾਂਦਾ ਇਹ ਗੱਲਾਂ ਮਾਤਰ ਨਹੀਂ ਨੇ ਰੋਜ਼ ਦੀ ਤੁਹਾਡੀ ਜ਼ਿੰਦਗੀ ਵਿੱਚ ਵੀ ਘਟਦਾ ਹੋਵੇਗਾ ਇਦਰੀ ਵਾਸੇ ਚ ਬੈਠੇ ਹੋ ਇਦਰੀ ਸੁਖ ਮਿਲ ਰਿਹਾ ਦੋ ਘੰਟੇ ਇੰਜ ਲੰਘ ਗਏ ਜਿਵੇਂ ਦੋ ਮਿੰਟ ਕਿਦਰੀ ਬੇਚੈਨ ਹੈ ਤਬੀਅਤ ਪਰੇਸ਼ਾਨ ਬੋਰ ਹੋ ਰੋਏ ਥਾਲ ਮੇਲ ਨਹੀਂ ਬੈਠ ਰਿਹਾ ਇੱਕ ਮਿੰਟ ਇੰਜ ਲੰਘ ਰਿਹਾ ਜਿਵੇਂ ਇੱਕ ਦਿਨ ਤੇ ਤੇ ਰੋਜ਼ ਦਾ سلسلہ ਤੇ ਹਰਕ ਨਾਲ ਘਟਦਾ ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ ਮਹਾ ਸੁੱਖ ਦੇ ਸਮਾਂ ਖੋ ਜਾਂਦਾ ਹੈ ਧਾਰਮਿਕ ਪੀੜਾ ਜਿਸ ਦਿਨ ਸ਼ੁਰੂ ਹੋ ਜਾਏ ਸਮਝ ਲਓ ਅੱਜ ਤੋਂ ਮਨੁੱਖ ਹੀ ਧਾਰਮਿਕ ਹੋ ਗਿਆ ਇਹਨੂੰ ਪਤਾ ਚੱਲ ਜਾਏਗਾ ਮੈਂ ਵਿਛੜੇ ਨੇ ਸੁਰਤ ਟੁੱਟੀ ਹੋਈ ਕਿਸ ਦਿਨ ਪਤਾ ਚਲੇਗਾ ਜਪਦਿਆਂ ਜਪਦਿਆਂ ਜਿਸ ਦਿਨ ਮਨ ਥੋੜਾ ਸ਼ਬਦ ਦੇ ਨੇੜੇ ਚਲਾ ਜਾਏ ਵਾਹਿਗੁਰੂ ਵਾਹਿਗੁਰੂ ਬੁਚਾਰਨ ਕਰੇਗਾ ਮਨ ਜ਼ਰਾ ਨੇੜੇ ਚਲੇ ਰਸ ਆ ਜਾਏਗਾ ਜੁੜਿਆ ਤੇ ਹੈ ਨਹੀਂ ਨੇੜੇ ਉਹ ਰਸ ਇਸ ਨੂੰ ਕਲਪਾ ਕੇ ਰੱਖ ਦੇਗਾ ਕਿਉਂਕਿ ਉਹ ਰਸ ਇੱਕ ਛੇਣਾ ਮਾਤਰ ਹੁੰਦਾ ਇਸ ਤਰ੍ਹਾਂ ਦੇ ਮੈਨੂੰ ਹਜ਼ਾਰਾਂ ਮਿਲਣ ਸਾਰੀ ਦੁਨੀਆ ਚ ਜਿਨ੍ਹਾਂ ਨੇ ਰਸ ਦੀ ਚਲਕ ਦੇਖੀ ਇਹ ਖੇੜਾ ਦੇਖੇ ਮੇਰੀ ਸਾਲ ਕੋਈ ਸ਼ੇਰ ਖਾਲੀ ਨਹੀਂ ਹੋ ਹਰ ਸ਼ਾਇਰ ਜਿਹੜਾ ਦੌਰ ਮੁਹੰਮਦ ਲੇਕਿਨ ਅਲਾਂਚਲ ਕੇ ਕੋਈ ਲੱਖਾਂ ਚ ਇਕਾਦ ਹੈ ਜਿਹੜਾ ਉਸ ਰਸ ਮਹਾਰਸੂ ਪ੍ਰਾਪਤ ਕਰਨ ਦੇ ਸਫਲ ਹੋ ਜਾ ਉਹ ਹਰ ਸ਼ੇਰ ਵਿੱਚ ਨਹੀਂ ਹੈ ਸਾਰ ਕਿਤਾਬੀ ਦਾ ਕਰਤਾ ਕਹਿੰਦਾ ਚੰਦਨ ਤਰਨਾ ਬਨ ਬਨ ਸਾਧਨਾ ਪੁਰ ਪੁਰਮਾਰ ਹੈ ਚੰਦਨ ਦਾ ਦਰਖਤ ਹਰ ਜੰਗਲ ਵਿੱਚ ਨਹੀਂ ਹੈ ਸਾਰੀ ਦੁਨੀਆ ਵਿੱਚ ਗਮੋ ਸਿਰਫ ਕਰਨਾਟਕ ਦੇ ਚ ਚੰਦਨ ਹੋਰ ਕਿਧਰੇ ਵੀ ਨਹੀਂ ਕੇਸਰ ਭਾਰਤ ਵਿੱਚ ਸਿਰਫ ਕਸ਼ਮੀਰ ਦੇ ਚਾਉਂਦਾ ਹੀ ਆ ਯੂਰਪਈ ਸਪਿੰਡ ਦੇ ਚੁੰਗੜੇ ਸਾਰੀ ਦੁਨੀਆ 'ਚ ਕਿਧਰੇ ਵੀ ਕੇਸਰ ਨਹੀਂ ਹੋ ਭਾਰਤ ਨੇ ਕੋਸ਼ਿਸ਼ ਕੀਤੀ ਕਸ਼ਮੀਰ ਦੇ ਬਾਕੀ ਇਲਾਕੇ 'ਚ ਵੀ ਕੇਸਰ ਪਾਉਣ ਦੀ ਪਾਰਾਮੂਲਿਕ ਹੋਇਆ ਦੇ ਦੋ ਚਾਰ ਜਗ੍ਹਾ ਤੇ ਹੋਰ ਬੂਟੇ ਲਾਇਏ ਨੇ ਨਹੀਂ ਇੱਕ ਛੋਟਾ ਜਿਹਾ ਇਲਾਕਾ ਹੈ ਪੰਪੋਸ਼ ਕਹਿੰਦੇ ਨੇ ਉਸ ਨੂੰ ਸਰੀਨਗਰ ਤੋਂ ਬੰਦਿਆ ਉਹ ਕੋਈ 100 एकड़ ਦੇ ਕਰੀਬ ਜ਼ਮੀਨ ਹੋਈ ਉੱਥੇ ਕੇਸ ਬੜੀ ਕੋਸ਼ਿਸ਼ ਕੀਤੀ ਗਈ ਹੋਰ ਜਗਾਹ ਤੇ ਹੋ ਜਾਏ ਬੜੀ ਮਿਹਨਤ ਕੀਤੀ ਗਈ ਬੜੇ ਖਰਚੇ ਕੀਤੇ ਗਏ ਲੋਰਡ ਦੇ ਹੋਰ ਮੁਲਕਾਂ ਨੇ ਵੀ ਕੋਸ਼ਿਸ਼ ਕੀਤੀ ਸਪੈਨ ਤੋਂ ਇਲਾਵਾ ਮੇਰੇ ਪੜਨਛੇ ਨਹੀਂ ਹੋਇਆ ساری ਦੁਨੀਆ ਦੇ ਚੰਦਨ ਸਿਰਫ ਕਰਨਾਟਕ ਦੇ ਚੰਦਨ ਉਥੋਂ ਦੀ ਦਰਤੀ ਉਹ ਹੈ ਚੰਦਨ ਉਹ ਆਨੰਦ ਵਿੱਚ ਮੌਫਿਕੀ ਸਾਰੀ ਦੁਨੀਆਂ ਵਿੱਚ ਕੇਸਰੀ ਦੋ ਚਾਰ ਜਗ੍ਹਾ ਤੇ ਹੁੰਦਾ ਹੋਰ ਕਿਧਰੇ ਵੀ ਨਹੀਂ ਸਾਰੀ ਕਿਤਾਬੀ ਦਾ ਕਰਤਾ ਕਹਿੰਦਾ ਰੱਬ ਨਾਲ ਜੁੜੀ ਹੋਈ ਆਤਮਾ ਹਰ ਸ਼ਹਿਰ ਵਿੱਚ ਨਹੀਂ ਹੈ ਹਰ ਮੁਲਕ ਵਿੱਚ ਨਹੀਂ ਹੈ ਚੰਦਨ ਤਰਨਾ ਬਨ ਬਨ ਸਾਧਨਾ ਪੂਰ ਪਰਮਾਤਮਾ ਸਾਧੂ ਹਰ ਸ਼ਹਿਰ ਵਿੱਚ ਨਹੀਂ ਹੈ ਹਰ ਮੁਲਕ ਵਿੱਚ ਨਹੀਂ ਹੈ ਜੋ ਜੁੜ ਗਿਆ ਹੈ ਉਹ ਹਰ ਜਗ੍ਹਾ ਨਹੀਂ ਹੈ ਜੋ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਹਰ ਜਗ੍ਹਾ ਹੈ ਕਿ ਜਿਨ੍ਹਾਂ ਨੂੰ ਕਦੀ ਰਸ ਵੀ ਆ ਗਿਆ ਕੋਈ ਝਲਕ ਵੀ ਮਿਲ ਗਈ ਹੈ ਕਰੀਬਨ ਕਰੀਬਨ ਇਹ ਵੀ ਹਰ ਸ਼ਹਿਰ ਵਿੱਚ ਮਿਲ ਜਾਂਦੇ ਨੇ ਔਰ ਹਰ ਮਜ਼ਬ ਵਿੱਚ ਮਿਲ ਜਾਂਦੇ ਮੈਂ ਇਸ ਤਰ੍ਹਾਂ ਦੇ ਪੁਰਸ਼ ਜੈਨੀਆਂ ਚ ਦੇਖੇ ਹਿੰਦੂਆਂ ਚ ਦੇਖੇ ਸਿੰਘਾਂ ਚ ਤੇ ਦੇਖੇ ਬੇਸ਼ਤਰ ਥਾਵਾਂ ਤੇ ਮੁਸਲਮਾਨਾਂ ਚ ਦੇਖੇ ਪੱਦਲੀ ਵੀ ਮੈਨੂੰ ਰੋਚੈਸਟਰ ਵਿੱਚ ਮਿਲਿਆ। ਮੈਂ ਪੂਰੀ ਹਾਲਤ ਵਿੱਚ ਸਟ੍ਰੇਂਜ। ਜਨਤ ਮਿਲ ਗਈ ਸੀ ਉਹ ਤੜਪਿਆ ਸੀ ਤੇਰ ਹੋ ਗਿਆ। ਫਿਰ ਖੇਡ ਬਣ। ਕਿਸੇ ਗੰਰਸ ਬਣ ਗਿਆ ਸੀ। ਉਹ ਲੋੰਦਾ ਰੰਦ ਸੀ। ਤਸਬੀਹ ਫੇਰਦਾ ਸੀ, ਪ੍ਰੇਰ ਕਰਦਾ ਸੀ, ਸਭ ਕੁਝ ਕਰਦਾ ਸੀ ਆਪਣੇ ਡਾਂ ਨਾਲ। ਤੜਪਿਆ ਉਹ ਹਰ ਵਾਰ ਲੈ ਕੇ ਕਦੀ ਗੁਰਦੁਆਰਾ ੜਿਆਣ ਬੈਠਦਾ ਸੀ। ਅੰਬਾਲੇ ਦੇ ਦਰ ਪਿਛੇ ਰਿਆ ਸੀ ਜਦ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ ਬਜ਼ੁਰਗ ਸੀ ਮੇਰਾ ਨਹੀਂ ਗੱਲ ਕਰਦਾ ਤਾਂ 12 ਸਾਲ ਪੁਰਾਣੀ ਅਜੀਬ ਹਾਇਰਤ ਇਸ ਤੋਂ ਵਿੱਚ ਬਜ਼ੁਰਗ ਪਾਦਰੀ ਚਰਚ ਉਸ ਦਾ ਆਪਣਾ ਹੈ ਲੇਕਿਨ ਲਗਨ ਪੈਦਾ ਹੋ ਗਈ ਲਗਨ ਕਦੋਂ ਪੈਦਾ ਹੋਈ ਉਹਨੇ ਆਪ ਕਬੂਲਿਆ ਕਿਸੇ ਇੱਕ ਦਿਨ ਚਲਕ ਮਿਲ ਗਈ ਇਸ ਤਰ੍ਹਾਂ ਦੇ ਪੁਰਸ਼ ਵੀ ਹਰ ਸ਼ਹਿਰ ਵਿੱਚ ਹੁੰਦੇ ਹੈ ਪਰ ਪੂਰਨ ਤੌਰ ਤੇ ਜੁੜ ਗਏ ਜਿਨ੍ਹਾਂ ਦੀ ਦੁਨੀਆ ਸਮਾਂ ਖੋ ਗਿਆ ਹਰ ਸ਼ਹਿਰ ਵਿੱਚ ਨਹੀਂ ਹਰ ਮੁਲਕ ਵਿੱਚ ਨਹੀਂ ਚੰਦਨ ਤਰ ਨ ਬੰਨ ਬੰਨ ਸਾਧਨਾ ਪੁਰ ਪਰਮਾਏ ਸੁਖ ਦੇ ਸਮਾਂ ਛੋਟਾ ਹੋ ਜਾਂਦਾ ਹੈ ਸਮਾਧੀ ਦੇ ਵਿੱਚ ਸਮਾਂ ਖੋ ਗਿਆ 6 ਮਹੀਨੇ ਵੀ ਉਸ ਸਮਾਧੀ ਲੀਨ ਰਿਹਾ ਹੋਵੇ ਉਸ ਨੂੰ ਇੰਜ ਲੱਗੇਗਾ ਜਿਵੇਂ 1 ਮਿੰਟ ਸੁਖ ਦੇ ਸਮਾਂ ਖੋ ਗਿਆ ਆਨੰਦ ਵਿੱਚ ਸਮਾ ਖੋ ਜਾਂਦਾ ਕਾਲ ਖੋ ਜਾਂਦਾ ਅਕਾਲ ਪ੍ਰਗਟ ਹੋ ਜਾਂਦਾ ਲੇਕਿਨ ਇਹ ਅਵਸਥਾ ਜਪ ਤੋਂ ਜੋ ਸ਼ੁਰੂ ਕਰੇਗਾ ਇਹ ਪੜਾਉ ਉਸ ਨੂੰ ਨਸੀਬ ਹੋ ਸਕਦਾ ਉਹ ਅਜੇ ਪੜਦਾ ਹੀ ਪਿਆ ਕਰਮ ਕਾਂਡ ਦੇ ਚ ਹੈ ਅਜੇ ਖਿਡੌਣਿਆਂ ਦੀ ਖੇਡ ਹੈ ਅਜੇ ਬਾਲਗ ਨਹੀਂ ਹੋਇਆ ਅਜੇ ਅਡਲਟ ਨਹੀਂ ਹੋਇਆ ਧਾਰਮਿਕ ਜਗਤ ਦੇ ਚ ਬਾਲਗ ਹੋ ਗਿਆ ਇਨੇ ਗੱਭ ਸ਼ੁਰੂ ਕਰਦੇ ਅਜੇ ਬੱਚਾ ਹੈ ਧਾਰਮਿਕ ਜਗਤ ਦੇ ਜਨਮ ਹੈ ਇਸ ਦਾ ਐਸਾ ਨਹੀਂ ਕਿ ਧਾਰਮਿਕ ਨਹੀਂ ਹੈ ਜਨਮ ਹੋ ਗਿਆ ਆਮਦਾ ਹੈ ਗੁਰਦੁਆਰੇ ਕਰਦਾ ਹੈ ਤੂੰ ਗੱਪ ਕਰਦਾ ਹੈ ਸੇਵਾ ਸਭ ਕੁਝ ਕਰਦਾ ਹੈ ਪਰ ਅਜੇ ਧਾਰਮਿਕ ਪੀੜਾ ਨਹੀਂ ਪੈਦਾ ਹੋਈ ਅਜੇ ਦੁਨਿਆਵੀ ਪੀੜਾ ਲੈ ਕੇ ਹੀ ਗੁਰਦੁਆਰੇ ਆਉਂਦਾ ਹੈ ਅਜੇ ਪਰਿਵਾਰ ਦੀ ਪੀੜਾ ਸੰਸਾਰ ਦੀ ਪੀੜਾ ਕਾਰੋਬਾਰ ਦੀ ਪੀੜਾ ਏ ਕਰੀ ਬਣ ਕਰ ਮਿਟੇ ਇਹ ਬਿੰਦਨ ਸਾਰੀ ਦੋਗੇ ਸੰਤ ਭਗਤ ਸਿੰਘ ਡਿਸਟ੍ਰਿਕਟ ਬਨਨੂਚ ਹੋਏ। ਉਹਨਾਂ ਨੇ ਬ੍ਰੰਧਗੇਨੀ ਆਤਮਾਸੀ ਸੰਚ ਵਾਲੇ ਦੇ ਸਾਨੂੰ ਦੱਸ ਦਿੱਤਾ ਸੀ ਚੰਗੀ ਤਰ੍ਹਾਂ ਯਾਦ ਲੈ ਸਾਰਾ ਫਰੰਟੀਅਰ ਜਾਣਦੇ ਹਨ। ਭਈ ਮੇਰਾ ਸਰੀਰ ਕੁਛ ਦਿਨ ਹੈ ਤੇ ਤੁਸੀਂ ਸਾਰੇ ਰਾਵੀ ਤੋਂ ਪਾਰ ਚਲੇ ਜਾਓ। ਮੈਨੂੰ ਖੂਨ ਦੀਆਂ ਨਦੀਆਂ ਵਗਦੀਆਂ ਹੋਈਆਂ ਦਿਖਾਈ ਦੇਣ। ਡਿਸਟ੍ਰਿਕਟ ਬਨਨੋ ਦੇ ਲੋਕ ਸੋਚਣ ਲੱਗ ਪਏ ਹਰ ਦੂ ਵੀ ਸਾਰੀ ਜ਼ਿੰਦਗੀ ਬੰਦਗੀ ਕਰਦੇ ਰਹੇ ਤੇ ਬੰਦਗੀ ਕਰਾਉਂਦੇ ਰਹੇ ਤੇ ਹੁਣ ਬੁੱਢੇ ਹੋ ਗਏ ਹਨ ਅਣਹੋਣੀਆਂ ਗੱਲਾਂ ਕਰ ਰਹੇ ਨੇ ਕਿ ਨਿਵਾਵੀ ਤੇ ਪਾਰ ਚਲੇਗਾ ਸਾਰੇ ਕੰਡੇ ਕੇ ਸੀ ਆਪਣੀ ਜ਼ਮੀਨ ਜਾਇਦਾਦ ਵਤਨ ਛੋੜ ਕੇ ਚਲੇ ਗਏ ਕਿਸਾ ਚਲੇ ਗਏ ਕੱਲੀ ਨੂੰ ਤੁਸਨ ਕੀ ਹੋਇਆ ਮੈਂ ਫੇਕਣੇ ਟੁਕੜੀ ਮੈਂ ਹੋਣਾ ਨਹੀਂ ਤੇ ਮੈਨੂੰ ਜੋ ਕੁਝ ਦਿਖਾਈ ਦੇ ਰਿਹਾ ਮੈਂ ਤੁਹਾਨੂੰ ਕਹਿ ਰਿਹਾ 라ਵੀ ਤੋਂ ਪਾਰ ਚਲੇ ਜਾਓ ਛੋੜ ਜਾਓ ਇਹਨਾਂ ਨੂੰ ਵੇਖ ਦਿਓ ਆਪਣਾ ਸਾਜ਼ੋ ਸਮਾਨ ਕਿਸੇ ਨੇ ਵੀ ਨਾਂਦਲ ਸੁਣੋ ਸੰਸੈ ਦਾਲੇ ਵਿੱਚ ਗਰੀਬਨ ਗਰੀਬਨ 80% ਦੀ ਆਬਾਦੀ ਜ਼ਿਲ੍ਹਾ ਬੰਨੋ ਦਿੱਕਤ ਮਹੂਬੀ ਪਰਵਾਰਾਂ ਦੇ ਪਰਿਵਾਰ ਜ਼ਿੰਦਾ ਜਲਦੇ ਬੜੀ ਤਵਾਈ ਨਹੀਂ ਤੋਂ ਨਾ ਬੋਦੋ ਇਸ ਇਸ ਤਰ੍ਹਾਂ ਦੀ ਆਤਮਾ ਸੀ ਮੈਂ ਜੋ ਅਰਜ਼ ਕਰ ਰਹੇ ਹਾਂ ਉਹਨਾਂ ਦੀ ਖਾਸ ਗੱਲ ਹੈ ਉਹਨਾਂ ਨੇ ਕਹਿ ਰੱਖਿਆ ਸੀ ਮੇਰੇ ਨਾਲ ਸਮਾਜਿਕ ਕਾਰੋਬਾਰੀ ਸ਼ਰੀਰਕ ਗੱਲ ਨਹੀਂ ਕਰਨੀ ਮੈਂ ਸੁਣਨੀ ਨਹੀਂ ਤੇ ਕੋਈ ਕਰੇ ਵੀ ਨਾ ਲੁੱਕ ਹਰ ਬੰਦੇ ਦੀ ਇਹ ਹੀ ਸਮੱਸਿਆ ਹੈ ਹਰ ਬੰਦੇ ਦੀ ਇਹ ਸੋਸਿਨਾ ਤੇ ਧਾਰਮਿਕ ਸਮੱਸਿਆ ਕਿਸੇ ਦੀ ਹੋਵੇ ਤੇ ਮੈਂ ਕਥਾ ਕਰਦਾ ਸੋਲਿਆ ਕਰਾਂ ਬੱਤੀ ਮੈਂ ਗੱਲ ਨਹੀਂ ਸੁਣਨੀ ਕਿਉਂ ਕਲ ਪਰਵਾਰਕ ਹੋਵੇਗੀ ਕਲ ਕਾਰਵਾਰੀ ਹੋਵੇਗੀ ਗਲੀਆ ਸਰੀਰਕ ਹੋਵੇਗੀ ਇਸ ਤੋਂ ਇਲਾਵਾ ਹੋਰ ਕੀ ਹੋਵੇ ਮੈਂ ਮੈਂ ਨਹੀਂ ਸੁਣੀ ਕਣਕ ਜਿੰਨੇ ਚਿਰ ਤੱਕ ਮਨੁੱਖ ਜ਼ਿੰਦਾ ਹੈ ਕੁਸ਼ਣ ਕੋਲ ਤੱਕ ਹੋਵੇਗਾ ਮੈਂ ਕੱਲ ਵੀ ਅਰਜ਼ ਕੀਤੀ ਸੀ ਜਿਹੜੀ ਬੇੜੀ ਸਾਗਰ ਦੇ ਚ ਲਹਿਰਾਂ ਤੇ ਟਕਰਾਉਂਗੀ ਜਿਹੜਾ ਮਨੁੱਖ ਸੰਸਾਰ ਦੇ ਚ ਕੋਈ ਨਾ ਕੋਈ ਸਮੱਸਿਆ ਤੇ ਟਕਰਾਈ ਲਹਿਰਾਂ ਤੋਂ ਬਿਨਾ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋਂ ਬਿਨਾ ਜ਼ਿੰਦਗੀ ਨਹੀਂ ਕੋਚ ਨਾ ਕੁਸ਼ੋਬਲੇ ਕੋਈ ਨਾ ਕੋਈ ਲਹਿਰ ਤੇ ਟਕਰਾਂਦੀ ਰਹੇ ਸਿਆਣਾ ਤੇ ਇਹ ਹੈ ਬੀੜੀ ਨੂੰ ਠੇਲਦੇ ਜਾਈਏ ਲਹਿਰਾਂ ਆਪਣੇ ਆਪ ਕੱਟਦੀਆਂ ਜਾਣਗੀਆਂ ਪਾਰ ਹੋ ਜਾਏ ਨਾਮ ਜਪਦੇ ਜਾਈਏ ਪਰਿਵਾਰਕ ਸਮੱਸਿਆਇ ਤੇ ਹੋਵੇ ਪਈ ਕਾਰੋਬਾਰੀ ਸਮੱਸਿਆਇ ਤੇ ਹੋਵੇ ਪਈ ਕਿਸੇ ਦੀ ਨਹੀਂ ਆਉਂਦੀ ਬੜੇ ਬੜੇ ਅਵਤਾਰਾਂ ਦੀਆਂ ਵੀ ਸਮੱਸਿਆਵਾਂ ਸਨ ਸ਼ਰੀਰਿਕ ਸਮੱਸਿਆ ਤੇ ਹੋਵੇ ਪਈ ਸਰੀਰ ਤੇ ਹੈ ਹੀ ਰੋਗ ਕੁਛ ਨਾ ਕੁਛ ਹੋਵੇ ਜਿਹੜਾ ਦੁੱਖ ਦੀ ਵਿਆਖਿਆ ਕੀਤੀ ਹੈ ਨਾ ਮਹਾਤਮਾ ਬੁੱਧ ਉਹ ਕਹਿੰਦੇ ਨੇ ਸਰੀਰ ਰੋਗ ਹੈ ਮਨ ਸੋਗ ਹੈ ਹੈਰਾਨੀ ਹੋਵੇਗੀ ਜਿਹੜੇ ਤੰਦਰੁਸਤ ਬੰਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਮੰਨ ਲਈਏ ਰੋਗੀ ਤੋਂ ਮਹਾਤਮਾ ਬੁੱਧ ਕਹਿੰਦੇ ਸਨ ਕਿ ਆਮਨੁਕ ਬੁੱਢਾ ਨਹੀਂ ਹੋ ਜਾਂਦਾ ਬੁਢੇਪਾਈ ਖੁਦ ਰੋਗ ਹੈ ਇਹ ਗੁੜੇ ਪੇਲੀ ਘਟਾਣੋਂ ਮਨੁੱਖ ਬੱਚੇ ਦੇ ਚਾਹਤ ਵਿੱਚ ਮੌਜੂਦ ਨੇ ਬੱਚੇ ਨੇ ਬੁੱਢਾ ਹੋਣਾ ਇਹ ਰੋਗ ਦੇ ਘਟਾਣੋਂ ਉਸ ਦੇ ਅੰਦਰ ਪੈਣੇ। ਪਗਰ ਸਰੀਰ ਰੋਗੀ ਨਹੀਂ ਤਾਂ ਮਰ ਕਿਸ ਤਰ੍ਹਾਂ ਜਾਂਦਾ ਸਰੀਰ ਰੋਗੀ ਨਹੀਂ ਤਾਂ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ। ਫਿਰ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਜੋ ਜੋ ਦੀਸੇ ਸੋ ਸੋ ਰੋਗੀ। ਸਰੀਰ ਰੋਗ ਹੈ ਤੇ ਮਨ ਮਨ ਸੋਗ ਹੈ। ਚਿੰਤਾ ਤੇ ਹੀ ਦੀਸੇ ਸਭ ਕੋ। ਸਾਰੇ ਚਿੰਤਾ ਤੋਂ ਕੋਈ ਨਾ ਕੋਈ ਚਿੰਤਾ ਹੈ। ਕੋਈ ਅਸਾ ਮਨ ਨਹੀਂ ਜੋ ਸੋਗ ਨਾਲ ਭਰਿਆ ਹੋਇਆ ਨਾ ਹੋਵੇ ਕੋਈ ਅਸਾ ਤਨ ਨਹੀਂ ਜੋ ਰੋਗ ਨਾਲ ਭਰਿਆ ਹੋਵੇ ਜਿਸ ਦਿਨ ਇਹ ਦੀ ਸਮਝ ਆਉਂਦੀ ਹੈ ਮਨੁੱਖ ਤਨ ਮਨ ਦੋਹਾਂ ਤੋਂ ਉੱਚਾ ਉੱਠਣ ਦੀ ਕੋਸ਼ਿਸ਼ ਕਰਦਾ ਹੈ ਉਸੇ ਨੂੰ ਧਰਮ ਕਹਿੰਦੇ ਨੇ ਔਰ ਧਾਰਮਿਕ ਪੀੜਾ ਉਸੇ ਦਿਨ ਪੈਦਾ ਹੁੰਦੀ ਹੈ ਜਿਸ ਦਿਨ ਤਨ ਤੇ ਮਨ ਰੋਗ ਦਿਖਾਈ ਦੇ ਜਾਏ ਸੰਸਾਰ